ਸਤਿ ਸ਼੍ਰੀ ਅਕਾਲ, Daily Post Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਹਰਮਨ ਕੁਲਾਰ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤਾਂ ਬੇहद ਚਿੰਤਾਜਨਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਲੁਧਿਆਣਾ ਤੋਂ, ਜਿੱਥੇ ਰੇਲਵੇ ਸਟੇਸ਼ਨ ਤੇ ਬੱਚਾ ਚੋਰੀ ਹੋਇਆ। ਸੱਤ ਸਾਲਾ ਬੱਚਾ ਚੋਰੀ ਹੋ ਚੁੱਕਿਆ ਹੈ। ਪਰਿਵਾਰ ਵੈਸ਼ਨੋ ਦੇਵੀ ਮਾਤਾ ਦੇ ਦਰਸ਼ਨ ਕਰਕੇ ਆ ਰਿਹਾ ਹੁੰਦਾ ਹੈ ਤਾਂ ਇਹ ਭਾਣਾ ਉਹਨਾਂ ਦੇ ਨਾਲ ਵਾਪਰ ਜਾਂਦਾ ਹੈ। ਤਾਂ ਜਿਵੇਂ ਹੇਮਕੁੰਟ ਐਕਸਪ੍ਰੈਸ ਤੋਂ ਉਤਰਦਾ ਇਹ ਪਰਿਵਾਰ ਤੇ ਰਾਤ ਨੂੰ ਉਹ ਜਦੋਂ ਗੂੜੀ ਨੀਂਦ ਸੁੱਤੇ ਹੁੰਦੇ ਨੇ ਤਾਂ ਜਿਹੜੇ ਕਿਡਨੈਪਰਸ ਨੇ ਉਹ ਦੱਬੇ ਪੈਰੀ ਆਉਂਦੇ ਨੇ ਤੇ ਸੱਤ ਸਾਲਾ ਬੱਚੇ ਨੂੰ ਕਿਡਨੈਪ ਕਰਕੇ ਲੈ ਜਾਂਦੇ ਨੇ। ਸੋ ਜਿਹੜੇ ਲੂੰ ਕੰਡੇ ਖੜੇ ਕਰ ਦੇਣ ਵਾਲੀ ਇਹ ਖਬਰ ਹੈ, ਕਿਉਂਕਿ ਕਈ ਵਾਰੀ ਅਜਿਹਾ ਭਾਣਾ ਕਿਸੇ ਦੇ ਨਾਲ ਵੀ ਵਾਪਰ ਸਕਦਾ ਹੈ। ਰੇਲਵੇ ਸਟੇਸ਼ਨ ਤੇ ਅਕਸਰ ਹੀ ਜਦੋਂ ਟ੍ਰੇਨ ਲੇਟ ਹੋ ਜਾਂਦੀ ਹੈ ਤਾਂ ਕਈ ਵਾਰੀ ਜਿਹੜੇ ਲੋਕ ਨੇ ਉਹ ਅਕਸਰ ਸੁੱਤੇ ਹੋਏ ਨਜ਼ਰ ਆਉਂਦੇ ਨੇ, ਤਾਂ ਬੱਚਿਆਂ ਦੇ ਨਾਲ ਕਿਹੋ ਜਿਹਾ ਕਿਸੇ ਵੀ ਟਾਈਮ ਵਾਪਰ ਸਕਦਾ ਹੈ, ਇਹ ਬਹੁਤ ਜ਼ਿਆਦਾ ਬੜੇ ਸਵਾਲ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤਾਂ ਸੱਤ ਸਾਲਾ ਬੱਚਾ ਚੋਰੀ ਹੋਇਆ, ਇਹ ਪਹਿਲੀ ਵਾਰ ਨਹੀਂ ਹੋਇਆ, ਤੀਸਰੀ ਘਟਨਾ ਹੈ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੋਂ ਜੋ ਸਾਹਮਣੇ ਆਈ ਹੈ। ਵੈਸ਼ਨੋ ਦੇਵੀ ਮਾਤਾ ਦੇ ਦਰਸ਼ਨ ਕਰਕੇ ਆ ਰਿਹਾ ਹੁੰਦਾ ਪਰਿਵਾਰ ਤੇ ਉਹਨਾਂ ਦੇ ਨਾਲ ਅਜਿਹਾ ਭਾਣਾ ਵਾਪਰਦਾ ਹੈ ਜੋ ਕਿ ਬਿਲਕੁਲ ਵੀ ਬਰਦਾਸ਼ਤ ਲਾਇਕ ਨਹੀਂ ਹੈ। ਪੁਲਿਸ ਦੇ ਵੱਲੋਂ ਲਗਾਤਾਰ ਆਪਰੇਸ਼ਨ ਚਲਾਇਆ ਜਾ ਰਿਹਾ, ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਉਹਦੇ ਨਾਲ ਨਾ ਵਾਪਰੇ। ਉਹ ਤੋਂ ਪਹਿਲਾਂ ਜਿਹੜਾ ਬੱਚਾ ਹੈ ਉਹ ਪੁਲਿਸ ਦੇ ਵੱਲੋਂ ਲੱਭ ਲਿਆ ਜਾਵੇ। ਪੁਲਿਸ ਦੀਆਂ ਟੀਮਾਂ ਲੁਧਿਆਣੇ ਦੇ ਸ਼ਹਿਰ 'ਚ ਦੇ ਚੱਪੇ ਚੱਪੇ ਤੇ ਆਪਣੀ ਜਿਹੜੀ ਹੈ ਅਪਰੋਚ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਫਿਲਹਾਲ ਲਗਾਤਾਰ ਜਿਹੜੀ ਪੁਲਿਸ ਹੈ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਵੱਡੇ ਸਵਾਲ ਤਾਂ ਇਹ ਨੇ ਕਿ ਕਦੇ ਵੀ ਅਜਿਹਾ ਵਾਪਰ ਜਾਂਦਾ ਹੈ, ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਬੁਰੇ ਤਰੀਕੇ ਦੇ ਨਾਲ ਕੋਲੈਪਸ ਨਜ਼ਰ ਆ ਰਹੀ ਹੈ ਔਰ ਇੰਨੇ ਵੱਡੇ ਆਦੇਸ਼ਾਂ ਦੇ ਵਿਚਾਲੇ ਕਿ ਜੋ ਸੀਐਮ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਪੁਲਿਸ ਦੇ ਵਿੱਚ, ਪੁਲਿਸ ਪ੍ਰਸ਼ਾਸਨ ਦੇ ਵਿੱਚ ਵੱਡੇ ਲੈਵਲ ਤੇ ਜਿਹੜੇ ਤਬਾਦਲੇ ਵੀ ਕੀਤੇ ਗਏ ਨੇ, ਤਾਂ ਵੱਡੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ ਨੇ, ਪਰ ਸਵਾਲ ਤਾਂ ਫਿਰ ਉੱਥੇ ਦੇ ਉੱਥੇ ਹੀ ਖੜੇ ਨੇ ਕਿ ਲਾਅ ਐਂਡ ਆਰਡਰ the situation collapse ਹੁੰਦੀ ਹੈ ਜਿਹੜੀ, ਉਹ ਤਾਂ ਬੈਲੈਂਸ ਹੋ ਨਹੀਂ ਰਹੀ ਹੈਗੀ, ਉਹ ਮੇਨਟੇਨ ਨਹੀਂ ਹੁੰਦੀ ਹੈਗੀ। ਹਾਲਾਂਕਿ ਜਿਹੜੀ ਨਿਯੁਕਤੀਆਂ ਵੀ ਹੋ ਜਾਂਦੀਆਂ ਨੇ, ਹਾਲਾਂਕਿ ਤਬਾਦਲੇ ਵੀ ਹੋ ਜਾਂਦੇ ਨੇ, ਸੋ ਇਲੈਕਸ਼ਨਸ ਤੋਂ ਪਹਿਲਾਂ ਕੀਤੇ ਵੀ ਗਏ ਨੇ ਤੇ ਉਸ ਦਾ ਜਿਹੜਾ ਤੰਜ ਹੈ ਉਹ ਵਿਰੋਧੀਆਂ ਦੇ ਵੱਲੋਂ ਕੱਸਿਆ ਵੀ ਗਿਆ ਕਿ ਕਿਤੇ ਨਾ ਕਿਤੇ ਸਰਕਾਰ ਵੱਲੋਂ ਫਾਇਦਾ ਲੈਣ ਦੇ ਚੱਕਰ ਦੇ ਵਿੱਚ ਅਜਿਹਾ ਕੀਤਾ ਜਾਂਦਾ ਹੈ। ਪਰ ਸੀਐਮ ਮਾਨ ਦੇ ਨਿਰਦੇਸ਼ਾਂ ਦੇ ਮੁਤਾਬਿਕ ਪੁਲਿਸ ਪ੍ਰਸ਼ਾਸਨ ਦੇ ਵਿੱਚ ਅਜਿਹਾ ਅਕਸਰ ਵੇਖਣ ਨੂੰ ਮਿਲਦਾ ਹੈ। ਮੀਟਿੰਗਾਂ ਤਾਂ ਹੁੰਦੀਆਂ ਨੇ, ਤਬਾਦਲੇ ਵੀ ਹੁੰਦੇ ਨੇ, ਨਿਯੁਕਤੀਆਂ ਵੀ ਹੁੰਦੀਆਂ ਨੇ, ਪਰ ਲਾਅ ਐਂਡ ਆਰਡਰ the situation ਉੱਥੇ ਦੇ ਉੱਥੇ ਹੀ ਖੜੀ ਰਹਿੰਦੀ ਹੈ। ਵੱਖ-ਵੱਖ ਡਿਸਟ੍ਰਿਕਟ ਦੇ ਵਿੱਚ ਅਜਿਹਾ ਵਾਪਰਦਾ ਤੇ ਲੁਧਿਆਣਾ ਦੇ ਵਿੱਚ ਕੰਟੀਨਿਊਸਲੀ ਤੀਜੀ ਘਟਨਾ ਅਜਿਹੀ ਵਾਪਰਨਾ, ਉਹ ਵੀ ਰੇਲਵੇ ਸਟੇਸ਼ਨ ਤੇ, ਬੜੇ ਸਵਾਲ ਖੜੇ ਕਰਦੀ ਹੈ ਕਿ ਜਦੋਂ ਇੱਕ ਵਾਰ ਜਿਹੜੀ ਹੈ ਘਟਨਾ ਵਾਪਰਦੀ ਹੈ ਤਾਂ ਉਸ ਦਾ ਐਨਾਲਿਸਿਸ ਕਰਕੇ ਸਿਕਿਉਰਿਟੀ ਕਿਉਂ ਨਹੀਂ ਵਧਾਈ ਜਾਂਦੀ। ਤਾਂ ਇੱਥੇ ਬੜੇ ਸਵਾਲ ਇਹ ਨੇ ਕਿ ਕਦੇ ਵੀ ਅਜਿਹਾ ਭਾਣਾ ਕਿਸੇ ਨਾਲ ਵੀ ਵਾਪਰ ਸਕਦਾ ਹੈ, ਜਦੋਂ ਇੱਕ ਵਾਰ ਵਾਪਰਦਾ ਹੈ ਤਾਂ ਉਸ ਨੂੰ ਸੀਰੀਅਸ ਲੈਂਦੇ ਹੋਏ ਸਿਕਿਉਰਿਟੀ ਕਿਉਂ ਨਹੀਂ ਟਾਈਟ ਕੀਤੀ ਜਾਂਦੀ। ਤਾਂ ਤੀਜੀ ਵਾਰੀ ਬੱਚਾ ਚੋਰੀ ਹੋਇਆ, ਸੱਤ ਸਾਲ ਦਾ ਬੱਚਾ ਚੋਰੀ ਹੋਇਆ ਤੇ ਇਸ ਵਕਤ ਪਰਿਵਾਰ ਵਾਲਿਆਂ ਦੇ ਕੀ ਹਾਲਾਤ ਹੋਣਗੇ, ਤੁਸੀਂ ਇਸ ਦਾ ਬਿਹਤਰ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹਦਾ ਸੱਤ ਸਾਲ ਦਾ ਬੱਚਾ ਹੈ, ਜਿਸ ਨੂੰ ਕਿ ਇਹ ਵੀ ਨਹੀਂ ਪਤਾ ਕਿ ਅ, ਕਿਹੜੀ ਜਗ੍ਹਾ ਕਿੱਧਰ ਹੈ, ਕਿੱਧਰ ਜਾਣਾ ਹੈ, ਜਿਸ ਨੂੰ ਕਿ ਮੇਬੀ ਫੋਨ ਨੰਬਰ ਤੱਕ ਆਪਣੇ ਪੇਰੈਂਟਸ ਦੇ ਨਾਂ ਯਾਦ ਹੋਣ, ਤਾਂ ਕਿਡਨੈਪਰਸ ਵੱਲੋਂ ਕਿਡਨੈਪ ਕਰ ਲਿਆ ਗਿਆ ਹੈ ਤੇ ਪਰਿਵਾਰ ਨੂੰ ਇਸ ਵਕਤ ਹੱਥਾਂ ਪੈਰਾਂ ਦੀ ਪਈ ਹੋਈ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਪਈ ਰਹਿੰਦੀ ਹੈ, ਕਿਉਂਕਿ ਸਵਾਲ ਤਾਂ ਉਹਨਾਂ ਤੇ ਹੀ ਖੜੇ ਹੁੰਦੇ ਨੇ ਤੇ ਜਵਾਬ ਵੀ ਉਹਨਾਂ ਨੂੰ ਹੀ ਦੇਣੇ ਪੈਂਦੇ ਨੇ। ਫਿਲਹਾਲ ਉਹਨਾਂ ਦੇ ਜਵਾਬ ਕੀ ਸਾਹਮਣੇ ਆਉਂਦੇ ਨੇ, ਕੁਝ ਕੁ ਦੇਰ ਦੇ ਵਿੱਚ ਸਾਹਮਣੇ ਆਵੇਗਾ, ਕਿਉਂਕਿ ਪੁਲਿਸ ਬਹੁਤ ਜ਼ਿਆਦਾ ਬਿਜ਼ੀ ਹੈ, ਕਿਉਂਕਿ ਉਹਨਾਂ ਦੀ ਇਮੇਜ ਦਾ ਸਵਾਲ ਬਣ ਚੁੱਕਿਆ ਹੈ। ਪਬਲਿਕ ਦੀ ਨਿਗਾਹਾਂ ਹਮੇਸ਼ਾ ਹੀ ਸਵਾਲ ਕਰਦੀਆਂ ਨੇ ਪੁਲਿਸ ਨੂੰ, ਤਾਂ ਹੁਣ ਜਵਾਬ ਤਾਂ ਕੁਝ ਕੁ ਦੇਰ ਦੇ ਵਿੱਚ ਸਾਹਮਣੇ ਆਣਗੇ। ਫਿਲਹਾਲ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਚਲਾ ਕੇ ਇਸ ਬੱਚੇ ਨੂੰ ਲੱਭਣ ਦੀ ਲਗਾਤਾਰ ਕੋਸ਼ਿਸ਼ ਜਾਰੀ ਹੈ।
जरा बताओ।
वैष्णो माता गए थे, उधर से रिटर्न आए थे।
अच्छा। अच्छा।
वो थके हुए थे तो लेट गए।
हम्म।
लेटने के बाद सफाई वाले आए, जगा रहे हैं, नींद खुली तो वहाँ पे गुड़िया नहीं है। झाड़ू वाले अंकल आए, जगा रहे कि यहाँ जाओ उठाओ, तो देख रहे हैं कि गुड़िया ही नहीं है।
ਇਹ ਮਾਮਲਾ ਹੈ ਵੀ ਅੱਜ ਸਾਨੂੰ ਸੂਚਨਾ ਮਿਲੀ ਵੀ ਚੰਦਨ ਕੁਮਾਰ ਵਾਸੀ ਕਾਕਾ ਪਿੰਡ ਲੁਧਿਆਣਾ ਨੇ ਆਪਣੇ ਦਸ ਪਰਿਵਾਰਕ ਮੈਂਬਰਾਂ ਸਮੇਤ ਰੇਲਵੇ ਸਟੇਸ਼ਨ ਵੈਸ਼ਨੋ ਦੇਵੀ ਕਟੜਾ ਤੋਂ ਰੇਲਵੇ ਸਟੇਸ਼ਨ ਲੁਧਿਆਣਾ ਤੱਕ ਹੇ ਹੇਮਕੁੰਟ ਐਕਸਪ੍ਰੈਸ ਰਾਹੀਂ ਸਫ਼ਰ ਕੀਤਾ ਅਤੇ ਸਫ਼ਰ ਕਰਨ ਤੋਂ ਬਾਅਦ ਦੋ ਟ੍ਰੇਨ ਦੋ ਵਜੇ ਪਹੁੰਚੀ ਹੈ।
तो थोड़ा ਪਹੁੰਚੇ ਸੀਗੇ
ਦੋ ਵਜੇ ਪਹੁੰਚਣ ਤੋਂ ਬਾਅਦ ਇਹ ਸਾਰੇ ਮੈਂਬਰ ਆਪਣੇ ਬੱਚਿਆਂ ਸਮੇਤ ਵੇਟਿੰਗ ਹਾਲ ਸੋ ਗਏ ਅਤੇ ਇਹਨਾਂ ਨੇ ਇਹਨਾਂ ਦੀ ਬੱਚੀ ਇੱਕ ਸੱਤ ਮਹੀਨੇ ਦੀ ਸੀ, ਖੁਸ਼ੀ ਖੁਸ਼ੀ ਪਟੇਲ, ਉਹ ਵੀ ਇਹਨਾਂ ਦੇ ਇਹਨਾਂ ਦੇ ਆਪਣੇ ਨਾਲ ਹੀ ਸੁਲਾ ਲਈ ਅਤੇ ਸਾਰੇ ਦਸ ਦੇ ਦਸ ਮੈਂਬਰ ਹੀ ਸੋ ਗਏ।
ਜੀ।
ਅਤੇ ਇਹਨਾਂ ਨੇ ਬਾਅਦ ਸਾਢੇ ਚਾਰ ਵਜੇ ਉੱਠ ਇਹ ਇਹਨਾਂ ਦੀ ਮਾਤਾ ਨੇ ਉਹਨੂੰ ਦੁੱਧ ਚੁੰਘਾਇਆ, ਉਹ ਤੋਂ ਬਾਅਦ ਫਿਰ ਉਹ ਸੋ ਗਈ ਅਤੇ ਪੰਜ ਵਜੇ ਇਹਨਾਂ ਨੇ ਉੱਠ ਕੇ ਦੇਖਿਆ ਵੀ ਸਾਡੀ ਬੱਚੀ ਨਹੀਂ ਹੈ। ਉਦੋਂ ਬਾਅਦ ਇਹਨਾਂ ਨੇ ਉੱਥੋਂ ਸੂਚਨਾ ਸਰ ਜੀ ਆਰ ਪੀ ਨੂੰ ਦਿੱਤੀ। ਉੱਥੋਂ ਅਸੀਂ ਪੁਲਿਸ ਪਾਰਟੀ ਨੇ ਇਹਦੇ ਸੰਬੰਧ 'ਚ ਮੁਕੱਦਮਾ ਦਰਜ ਕਰਕੇ ਅਤੇ ਪੰਜ ਪੁਲਿਸ ਪਾਰਟੀਆਂ ਅਲੱਗ-ਅਲੱਗ ਦਿਸ਼ਾ 'ਚ ਭੇਜੀਆਂ ਨੇ ਅਤੇ ਸਾਰੇ ਸਟੇਸ਼ਨ ਦੇ ਅਤੇ ਸ਼ਹਿਰ ਦੇ ਆਸ-ਪਾਸ ਦੇ ਸੀ ਸੀ ਟੀ ਵੀ ਕੈਮਰੇ ਚੈੱਕ।
ਖੰਗਾਲੇ।